ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਝੋਨੇ ਦੀ ਫਸਲ ਵਿੱਚ ਹਰ ਸਾਲ ਹਲਦੀ ਰੋਗ ਤੇ ਡੋਡੀ ਰੋਗ ਦੀ ਸਮੱਸਿਆ ਆਉਂਦੀ ਹੈਗੀ ਆ। ਇਹ ਕਿਸੇ ਵੀ ਕਿਸਮ ਦੇ ਵਿੱਚ ਆ ਸਕਦੀ ਹੈਗੀ ਆ, ਜਿੱਥੇ ਆਪਾਂ ਸਾਵਧਾਨੀ ਕੋਈ ਨਹੀਂ ਵਰਤਦੇ ਹੈਗੇ, ਜਾਂ ਜਿਹੜੀਆਂ ਜ਼ਮੀਨਾਂ ਦੇ ਵਿੱਚ ਪਿਛਲੇ ਸਾਲ, ਜਿਹੜੀਆਂ ਕਿਸਮਾਂ ਦੇ ਵਿੱਚ ਪਿਛਲੇ ਸਾਲ ਆਇਆ ਹੈਗਾ, ਜਿੱਥੇ ਆਪਾਂ ਕਿਸਮ ਬਦਲ ਕੇ ਵੀ ਲਾਤੀ, ਉੱਥੇ ਵੀ ਆ ਸਕਦਾ ਹੈਗਾ। ਇੱਕ ਅਸਟੀਲਾਗੀ ਨੋਇਡਾ ਵੈਨਸ ਨਾਮ ਦੀ ਉੱਲੀ ਹੈਗੀ ਹੈ। ਝੋਨੇ ਦੀ ਫਸਲ ਦੇ ਉੱਪਰ ਇਹ ਅਟੈਕ ਕਦੋਂ ਕਰਦੀ ਹੈ ਇਹ ਉੱਲੀ? ਪਹਿਲਾਂ ਹਲਕੇ ਪੀਲੇ ਰੰਗ ਦੇ ਇਹ ਦਾਣੇ ਹੁੰਦੇ ਹੈਗੇ ਆ, ਉਸ ਤੋਂ ਬਾਅਦ ਛਿਲਕੇ ਦੇ ਉੱਪਰ ਇਹ ਉੱਲੀ ਜਦੋਂ ਆਪਣਾ ਅਟੈਕ ਕਰਦੀ ਹੈ ਅਤੇ ਹੌਲੀ ਹੌਲੀ ਉਹਦੇ ਉੱਪਰ ਪੂਰੀ ਝੋਨੇ ਦੀ ਮੁੰਜਰ ਦੇ ਉੱਪਰ ਇੱਕ ਡਲੀ ਜਿਹੀ ਟੈਪ, ਮੰਨ ਲਾ ਜਿਵੇਂ ਆਪਾਂ ਸੀਮੈਂਟ ਜਿਹੇ ਵਾਂਗੂ ਕਹਿ ਦਈਏ ਹੈ ਨਾ, ਉਸ ਤਰ੍ਹਾਂ ਇੱਕ ਡਲੀ ਜਿਹੀ ਬਣ ਜਾਂਦੀ ਹੈ। ਸਾਰੀ ਮੁੰਜਰ ਦੇ ਵਿੱਚ ਇਹ ਉੱਲੀ ਨਹੀਂ ਹੁੰਦੀ, ਅੱਧੀ ਮੁੰਜਰ ਦੇ ਵਿੱਚ ਪਹਿਲਾਂ ਇਹ ਪੀਲੇ ਰੰਗ ਦੀ ਹੁੰਦੀ ਹੈਗੀ ਹੈ, ਪਿੱਛੋਂ ਆ ਕੇ ਇਹ ਕਾਲੇ ਰੰਗ ਦੀ ਬਣ ਜਾਂਦੀ ਹੈਗੀ ਹੈ। ਇਸ ਉੱਲੀ ਦੇ ਨਾਲ ਝੋਨਾ ਖਰਾਬ ਹੋ ਜਾਂਦਾ। ਵੱਢਣ ਵੇਲੇ ਜੇ ਆਪਾਂ ਤਰੇਲ 'ਚ ਵੱਢਦੇ ਹਾਂ ਤਾਂ ਸਾਰਾ ਝੋਨਾ ਕਾਲਾ ਹੋ ਜਾਂਦਾ, ਜੇ ਮਾੜੀ ਮੋਟੀ ਗਰਮੀ 'ਚ ਵੱਢਦੇ ਹਾਂ, ਹਵਾ ਚੱਲਦੀ 'ਚ ਵੱਢਦੇ ਹਾਂ, ਤਾਂ ਵਢਾਉਣ ਵਾਲੇ ਵੀ ਆਪਾਂ ਨੂੰ ਕਹਿੰਦੇ ਆ ਬਾਈ ਕੋਈ ਦਵਾਈ ਕਰ ਲੈਂਦੇ, ਜਾਂ ਵੱਢਣ ਵਾਲਾ ਵੀ ਕਹਿੰਦਾ ਬਾਈ ਯਾਰ ਝੋਨੇ ਨੇ ਬੁਰਾ ਹਾਲ ਕਰਤਾ। ਇਹਦਾ ਆਪਾਂ ਕੰਟਰੋਲ ਕਿਵੇਂ ਕਰਨਾ, ਸਪਰੇਅ ਕਿਹੜੀ ਸਟੇਜ 'ਤੇ ਕਰਨੀ ਹੈ, ਕਿਹੜੀ ਦਵਾਈ ਕਰਨਾ? ਅੱਜ ਤੁਹਾਨੂੰ ਮੈਂ ਇੱਕ ਦਵਾਈ ਦੱਸਾਂਗਾ, ਬਹੁਤ ਹੀ ਵਧੀਆ ਦਵਾਈ ਹੈਗੀ ਹੈ, ਇੱਕ ਮਲਟੀਨੇਸ਼ਨ ਕੰਪਨੀ ਦੀ ਜਿਹੜੀ ਦਵਾਈ ਹੈਗੀ ਆ, ਠੀਕ ਹੈ। ਅਤੇ ਇਹ ਮੈਂ ਤੁਹਾਨੂੰ ਦੱਸਦਾ ਕਿਸੇ ਕਿਸਮ ਦੇ ਵਿੱਚ ਲਿਹਾਜ਼ ਇਹਦਾ ਨਹੀਂ ਹੈਗਾ। ਪਹਿਲੀ ਗੱਲ ਤਾਂ ਜਿੱਥੇ ਬਈ ਕਿਸਾਨ ਆਪਣੇ ਯੂਰੀਆ ਜ਼ਿਆਦਾ ਪਾਉਂਦੇ ਹੈਗੇ ਆ, ਠੀਕ ਹੈ, ਚਾਰ ਚਾਰ ਗੱਟੇ, ਪੰਜ ਪੰਜ ਗੱਟੇ, ਆਪਾਂ ਛੱਬੀ ਦੇ ਵਿੱਚ ਹੀ ਲਾ ਲਈਏ ਹੈ ਨਾ, ਛੱਬੀ ਦੇ ਵਿੱਚ ਸਭ ਤੋਂ ਵੱਧ ਆਪਾਂ ਜਿਹੜੀ ਯੂਰੀਆ ਪਾਉਂਦੇ ਹੈਗੇ ਆ। ਯੂਰੀਆ ਪਾਉਣ ਤੋਂ ਬਾਅਦ ਜਦੋਂ ਝੋਨਾ ਆਪਣਾ ਗੋਹ 'ਚੋਂ ਬਾਹਰ ਆਉਂਦਾ ਹੈਗਾ, ਜਿਉਂ ਜਦੋਂ ਪੋਲੀਨੇਸ਼ਨ ਹੋ ਜਾਂਦਾ, ਜਦੋਂ ਦਾਣਾ ਬਣਨ ਲੱਗਦਾ, ਦਾਣੇ ਦੇ ਵਿੱਚ ਉਦੋਂ ਇਹ ਉੱਲੀ ਹਮਲਾ ਕਰ ਜਾਂਦੀ ਹੈ। ਇੱਕ ਤਾਂ ਜਿਹੜੀ ਕਿਸਮ ਦੇ ਵਿੱਚ ਪਿਛਲੇ ਸਾਲ ਹੈਗਾ ਸੀ, ਉਹਦਾ ਆਪਾਂ ਜ਼ਮੀਨ ਦੇ ਵਿੱਚ ਹੈ ਨਾ ਲਾਣ ਵਾਹੁੰਦੇ ਹਾਂ, ਚਾਹੇ ਅੱਗ ਲਾਉਂਦੇ ਚਾਹੇ ਨਾ, ਚਾਹੇ ਬਿਨਾਂ ਅੱਗ ਲਾਏ ਵਾਹੁੰਦੇ ਹਾਂ, ਇਹਦੇ ਜਿਹੜੀ ਉੱਲੀ ਇਹ ਜ਼ਮੀਨ ਦੇ ਵਿੱਚ ਜਿਉਂਦੀ ਰਹਿੰਦੀ ਹੈ। ਫੂਸ ਪਰਾਲ ਅਤੇ ਘਾਹ ਦੇ ਉੱਪਰ ਵੀ ਇਹ ਉੱਲੀ ਜਿਹੜੀ ਸਾਲ ਸਾਲ ਭਰ ਜਿਉਂਦੀ ਰਹਿੰਦੀ ਹੈ। ਪਹਿਲੀ ਗੱਲ ਤਾਂ ਜਿਹੜੀਆਂ ਜ਼ਮੀਨਾਂ ਦੇ ਵਿੱਚ ਦੇਖੋ ਇਹ ਆਉਂਦਾ ਹੈਗਾ, ਉੱਥੇ ਜਿਹੜਾ ਪਰਾਲ ਵਿੱਚ ਪਾਉਂਦੇ ਉਹਦੇ ਨਾਲ ਇਹ ਉੱਲੀ ਜਿਹੜੀ ਮਰਦੀ ਨਹੀਂ ਹੈਗੀ, ਠੀਕ ਹੈ। ਜਦੋਂ ਝੋਨਾ ਆਪਣਾ ਨਿੱਸਰਦਾ ਹੈਗਾ, ਉਦੋਂ ਇੱਕ ਇੱਕ ਦਿਨ ਛੱਡ ਕੇ, ਦੋ ਦਿਨ ਛੱਡ ਕੇ ਜਦੋਂ ਬਾਰਿਸ਼ ਪੈਂਦੀ ਹੈਗੀ ਆ, ਹਵਾ ਦੇ ਵਿੱਚ ਨਮੀ ਦੀ ਮਾਤਰਾ ਜ਼ਿਆਦਾ ਹੁੰਦੀ ਹੈਗੀ ਆ, ਉਦੋਂ ਇਸ ਉੱਲੀ ਨੂੰ ਵਧਣ ਦੇ ਲਈ, ਠੀਕ ਹੈ, ਹੈਲਪ ਮਿਲ ਜਾਂਦੀ ਹੈਗੀ ਹੈ, ਠੀਕ ਹੈ। ਹੁਣ ਇਹਦਾ ਆਪਾਂ ਕੰਟਰੋਲ ਕਿਵੇਂ ਕਰਨਾ? ਪਹਿਲੀ ਗੱਲ ਤਾਂ ਜਦੋਂ ਤੁਸੀਂ ਇਹਨੇ ਸਪਰੇਅ ਕਰਨੀ ਹੈ, ਝੋਨਾ ਜਦੋਂ ਤੁਹਾਡਾ ਗੋਭ ਦੇ ਵਿੱਚ ਹੋਵੇ, ਠੀਕ ਹੈ, ਮਾੜੀ ਮੋਟੀ ਦੋ ਚਾਰ ਪਰਸੈਂਟ ਲਾ ਲਓ, ਜੇ ਤੁਹਾਡਾ ਝੋਨਾ ਮੰਨ ਲਾ ਦੋ ਚਾਰ ਪਰਸੈਂਟ ਗੋਭ ਤੋਂ ਬਾਹਰ ਜੇ ਮੁੰਜਰ ਆ ਰਹੀ ਹੈਗੀ ਤਾਂ ਉਦੋਂ ਵੀ ਤੁਸੀਂ ਇਹਦੀ ਜਿਹੜੀ ਸਪਰੇਅ ਕਰ ਸਕਦੇ। ਇਹ ਜਿਹੜਾ ਕਾਪਰ ਹੈਗਾ, ਕਾਪਰ ਹਾਈਡਰੋਕਸਾਈਡ ਛਿਆਲੀ ਪੁਆਇੰਟ ਇੱਕ ਡਬਲਯੂ ਡਬਲਯੂ ਜੀ ਐਸ, ਇਹ ਕੰਟੈਕਟ ਫੰਗੀਸਾਈਡ ਹੁੰਦਾ ਹੈਗਾ, ਕਾਪਰ ਬੇਸਡ ਫੰਗੀਸਾਈਡ ਹੁੰਦਾ ਹੈ। ਇਹਦੀ ਡੋਜ਼ ਹੈਗੀ ਹੈ ਜਿਹੜੀ ਦੋ ਸੌ ਗ੍ਰਾਮ ਕਿੱਲੇ ਦੀ ਡੋਜ਼ ਹੈਗੀ ਹੈ। ਤਿੰਨ ਹਜ਼ਾਰ Kocide Bharat ਕੰਪਨੀ ਦਾ ਵਰਤਣਾ ਹੈ। ਭਾਰਤ ਜਿਹੜੀ ਪੁਰਾਣੀ ਕੰਪਨੀ ਹੈਗੀ ਹੈ, ਠੀਕ ਹੈ, ਉਸ ਕੰਪਨੀ ਦਾ ਇਹ ਵਰਤਣਾ ਹੈਗਾ। ਕੋਈ ਖਰਚਾ ਵੀ ਬਾਹਲਾ ਨਹੀਂ ਹੈਗਾ। ਜੇ ਮੋਟਾ ਮੋਟਾ ਲਾ ਲਈਏ ਸਤਾਈ ਅਠਾਈ ਸੌ ਰੁਪਏ ਦਾ ਕਿੱਲੋ ਪੰਜ ਕਿੱਲਿਆਂ 'ਤੇ ਪੈਂਦਾ, ਸਾਢੇ ਕੁ ਪੰਜ ਸੌ ਰੁਪਏ, ਪੰਜ ਸੌ ਸੱਠ ਕੁ ਰੁਪਏ ਕਿੱਲਾ ਮੰਨ ਲਈਏ। ਹੰਡਰਡ ਪਰਸੈਂਟ ਤੁਹਾਡੀ ਝੋਨੇ ਦੀ ਫਸਲ ਦੇ ਵਿੱਚ ਹਲਦੀ ਰੋਗ, ਡੋਡੀ ਰੋਗ, Falsesmut ਕਹਿੰਦੇ ਜਿਹਨੂੰ ਆਪਾਂ, ਜਾਂ ਦਾਣੇ ਦੇ ਵਿੱਚ ਸਵਾਹ ਜਿਹੀ ਬਣਦੀ ਹੈ। ਇਹਦੀ ਸ਼ਰਤ ਇੱਕ ਹੈਗੀ ਹੈ, ਜੇ ਤੁਹਾਡੇ ਜ਼ਿਆਦਾ ਆਉਂਦਾ ਹੈਗਾ ਜਦੋਂ ਝੋਨਾ ਤੁਹਾਡਾ ਗੋਭ ਦੇ ਵਿੱਚ ਹੈਗਾ, ਕੰਪਨੀ ਸਿਫਾਰਿਸ਼ ਕਰਦੀ ਹੈ ਵੀ ਕੰਪਨੀ ਦਾਅਵਾ ਕਰਦੀ ਹੈ ਵੀ ਜੇ ਤੁਸੀਂ ਇਸ ਨੂੰ ਜਦੋਂ ਤੁਹਾਡਾ ਝੋਨਾ ਗੋਭ ਦੇ ਵਿੱਚ ਹੈਗਾ, ਜੇ ਤੁਸੀਂ ਇਸ ਤਿੰਨ ਹਜ਼ਾਰ Kocide ਵਾਲੇ ਨੂੰ, ਭਾਰਤ ਕੰਪਨੀ ਵਾਲੇ ਨੂੰ ਦੋ ਸੌ ਗ੍ਰਾਮ ਕਿੱਲੇ ਦੀ ਕੱਲਾ ਕਰਨਾ, ਦੋ ਸੌ ਲੀਟਰ ਪਾਣੀ, ਗੋਭ ਦੇ ਵਿੱਚ ਝੋਨਾ ਹੈਗਾ ਤਾਂ ਉਦੋਂ ਤੁਸੀਂ ਕਰ ਦਿਓ। ਕਈ ਵਾਰ ਕਿਸਾਨ ਭਰਾ ਕਹਿੰਦੇ ਬਾਈ ਅਸੀਂ ਨਿੱਸਰ ਗਏ ਉਦੋਂ ਕਰ ਦਈਏ। ਕੰਪਨੀ ਦਾਅਵਾ ਇਹੀ ਕਰਦੀ ਹੈ ਵੀ ਜੇ ਇਹਨੂੰ ਤੁਸੀਂ ਗੋਭ ਦੇ ਵਿੱਚ ਕਰਾਉਂਗੇ ਤਾਂ ਸੌ ਪਰਸੈਂਟ ਹੱਲ ਹੋ ਸਕਦਾ ਹਲਦੀ ਰੋਗ ਦਾ, ਡੋਡੀ ਰੋਗ ਦਾ, ਨਾਲ ਤੁਹਾਡੇ ਖੇਤ ਦੇ ਵਿੱਚ ਪੈਨੀਕਲ ਬਲਾਸਟ ਨੂੰ ਵੀ ਨਹੀਂ ਆਉਣ ਦਿੰਦੀ। ਪੈਨੀਕਲ ਬਲਾਸਟ ਦੀ ਅਗਲੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਕਿਉਂਕਿ ਉਹ ਵੀ ਇੱਕ ਐਸੇ ਤਰ੍ਹਾਂ ਦੀ ਉੱਲੀ ਹੈਗੀ ਹੈ। ਜੇ ਹੁਣ ਦੋ ਉੱਲੀਆਂ ਦੀ ਗੱਲ ਕੀਤੀ ਤਾਂ ਕਿਸਾਨ ਭਰਾ ਜਿਹੜੇ ਉਲਝ ਜਾਂਦੇ ਆ। ਜਿਹੜੀਆਂ ਦਵਾਈਆਂ ਤੁਸੀਂ ਹੁਣੀ ਕਰੀ ਜਾਂਦੇ ਹੋ, ਠੀਕ ਹੈ, ਕੋਈ Kocide ਕਰਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ, ਕੋਈ ਟਿਲਟ ਕਰਦਾ, ਕੋਈ ਗਲੀਲੋ ਵੇ ਕਰਦਾ, ਕਰੋ ਆਪਦੇ ਮਨ ਦੀ ਕਰੋ, ਠੀਕ ਹੈ। ਪਰ ਜੇ ਕਰਨਾ ਤੁਸੀਂ ਜਦੋਂ ਵੀ ਤੁਹਾਡੀ ਫਸਲ ਗੋਭ ਦੇ ਵਿੱਚ ਹੈਗੀ ਆ ਜਾਂ ਦੋ ਚਾਰ ਪਰਸੈਂਟ ਝੋਨਾ ਨਿਸਰ ਗਿਆ, ਉਦੋਂ ਇਹਦਾ ਹੱਲ ਹੈਗਾ। ਇਹ ਇੱਕ ਉੱਲੀ ਕਾਫੀ ਕਾਰਨਾਂ ਕਰਕੇ ਫੈਲਦੀ ਹੈ। ਹਵਾ ਦੇ ਵਿੱਚ ਨਮੀ ਦੀ ਮਾਤਰਾ ਜ਼ਿਆਦਾ ਹੈਗੀ ਆ, ਮੌਸਮ ਸਿੱਲ੍ਹਾ ਹੈਗਾ, ਟੈਂਪਰੇਚਰ ਜਿਹੜਾ ਪੱਚੀ ਤੋਂ ਲੈ ਕੇ ਤੀਹ ਬੱਤੀ ਡਿਗਰੀ ਤੱਕ ਦਾ ਹੈਗਾ, ਯੂਰੀਆ ਆਪਾਂ ਨੇ ਜਿਹੜੀ ਜ਼ਿਆਦਾ ਪਾਈ ਹੈਗੀ ਆ, ਨਹਿਰੀ ਪਾਣੀ ਜ਼ਿਆਦਾ ਲੱਗਦਾ ਹੈਗਾ, ਠੀਕ ਹੈ। ਇਹਨਾਂ ਕਾਰਨਾਂ ਕਰਕੇ ਇਹ ਉੱਲੀ ਜਿਹੜੀ ਸਾਲ ਭਰ ਜਿਉਂਦੀ ਰਹਿੰਦੀ ਹੈ। ਜਿਹੜੀ ਕਿਸਮ ਦੇ ਵਿੱਚ ਇਸ ਸਾਲ ਆ ਗਈ, ਅਗਲੇ ਸਾਲ ਜੇ ਉਹੀ ਕਿਸਮ ਜਾਂ ਹੋਰ ਬਦਲ ਕੇ ਕੋਈ ਕਿਸਮ ਉਸੇ ਵਾਹਣ ਦੇ ਵਿੱਚ ਲਾ ਰਹੇ ਹੈਗੇ ਹੋ, ਤਾਂ ਉੱਥੇ ਧਿਆਨ ਇਹੀ ਰੱਖੋ ਕਿ ਯੂਰੀਆ ਉਹਦੇ ਵਿੱਚ ਤੁਸੀਂ ਘੱਟ ਵਰਤੋ। ਗੋਭ ਸਮੇਂ ਭਾਰਤ ਕੰਪਨੀ ਦਾ Kocide ਤਿੰਨ ਹਜ਼ਾਰ ਪਾਵਰ ਵਾਲਾ ਆਉਂਦਾ ਹੈਗਾ ਜਿਹੜਾ, ਜਿਸ ਦੀ ਦੋ ਸੌ ਗ੍ਰਾਮ ਡੋਜ਼ ਹੈਗੀ ਆ, ਸਾਢੇ ਕੁ ਪੰਜ ਸੌ ਦੇ ਲਗਭਗ ਇਹਦਾ ਖਰਚਾ ਹੈਗਾ। ਇਹਨੂੰ ਕੁਛ ਕੁ ਵਾਹਣ ਦੇ ਵਿੱਚ ਵਰਤ ਕੇ ਦੇਖ ਲਓ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਸਾਰੇ ਵਾਹਣ ਦੇ ਵਿੱਚ ਹੀ ਇਸ Kocide ਨੂੰ ਵਰਤਣਾ ਹੈਗਾ। ਪੂਰੇ ਆਲ ਪੰਜਾਬ, ਆਲ ਇੰਡੀਆ ਦੇ ਵਿੱਚ ਜਿਹੜੀ ਮਰਜ਼ੀ ਸ਼ੋਪ ਤੋਂ ਤੁਸੀਂ ਇਸ Kocide ਨੂੰ ਖਰੀਦ ਸਕਦੇ ਹੋ। ਧੰਨਵਾਦ।